ਤੇ ਸਾਂਸਦ ਆਦਰਸ਼ ਗ੍ਰਾਮ ਯੋਜਨਾ ਦੇ ਤਹਿਤ ਪ੍ਰਧਾਨ ਮੰਤਰੀ Narendra Modi ਨੇ ਅੱਜ ਜਯਾਪੁਰ ਪਿੰਡ ਨੂੰ ਗੋਦ ਲੈ ਲਿਆ। ਪ੍ਰਧਾਨ ਮੰਤਰੀ Narendra Modi ਨੇ ਇੱਕ ਗੱਲ ਤੇ ਜ਼ੋਰ ਦਿੱਤਾ ਕਿ ਪਿੰਡ ਨੇ ਸਾਂਸਦ ਨੂੰ ਗੋਦ ਲਿਆ ਹੈ। ਇਸ ਦੌਰਾਨ ਉਹਨਾਂ ਨੇ ਇਹ ਕਿਹਾ ਕਿ ਸਾਂਸਦ ਵੱਲੋਂ ਜੋ ਬਜਟ ਦੌਰਾਨ ਜੋ ਐਲਾਨ ਕੀਤਾ ਗਿਆ ਸੀ, ਇੱਕ ਸਾਂਸਦ ਵੱਲੋਂ ਜਾਂ ਫਿਰ ਪੰਜ ਸਾਂਸਦਾਂ ਵੱਲੋਂ ਜੋ ਪਿੰਡ ਨੂੰ ਗੋਦ ਲਿਆ ਜਾਏਗਾ, ਉਸ ਦੇ ਉਲਟ ਪ੍ਰਧਾਨ ਮੰਤਰੀ Narendra Modi ਨੇ ਕਿਹਾ ਕਿ ਮੈਂ ਤੁਹਾਡੇ ਸੇਵਕ ਦੇ ਰੂਪ ਦੇ ਵਿੱਚ ਤੁਹਾਡੇ ਸਾਹਮਣੇ ਪੇਸ਼ ਹੋਇਆ ਹਾਂ ਤੇ ਮੈਂ ਅਪੀਲ ਕਰਦਾ ਹਾਂ, ਤੁਹਾਨੂੰ ਪ੍ਰਾਰਥਨਾ ਕਰਦਾ ਹਾਂ ਕਿ ਤੁਸੀਂ ਮੈਨੂੰ ਗੋਦ ਲਓ। ਇਸ ਦੌਰਾਨ ਪ੍ਰਧਾਨ ਮੰਤਰੀ Narendra Modi ਨੇ ਪਿੰਡ ਦੇ ਬਹੁਪੱਖੀ ਵਿਕਾਸ ਦੀ ਗੱਲ ਵੀ ਦਿੱਤੀ। ਦੋ ਹਜ਼ਾਰ ਦੋ ਦੇ ਵਿੱਚ ਇਸ ਪਿੰਡ ਨੂੰ ਆਰਐਸਐਸ ਨੇ ਗੋਦ ਲਿਆ ਸੀ। ਪਿੰਡ ਦੇ ਵਿੱਚ ਪਟੇਲ ਸਮੁਦਾਇ ਦੇ ਲੋਕ ਜ਼ਿਆਦਾ ਨੇ। ਜਯਾਪੁਰ ਪਿੰਡ ਦੀ ਆਬਾਦੀ ਬਿਆਲੀ ਸੌ ਦੇ ਕਰੀਬ ਹੈ। ਵਾਰਾਣਸੀ ਦੇ ਵਿੱਚ ਸਭ ਤੋਂ ਪਹਿਲਾਂ ਕਿਸੇ ਪਿੰਡ ਦਾ ਨਾਂ ਸੁਣਿਆ ਤਾਂ ਉਹ ਜਯਾਪੁਰ ਸੀ। ਸੰਕਟ ਦੀ ਘੜੀ ਦੇ ਵਿੱਚ ਪ੍ਰਧਾਨ ਮੰਤਰੀ Narendra Modi ਨੇ ਅਜਿਹਾ ਕਿਹਾ ਕਿ ਸੰਕਟ ਦੀ ਘੜੀ ਦੌਰਾਨ ਮੈਂ ਇਸ ਪਿੰਡ ਦਾ ਨਾਂ ਸੁਣਿਆ ਸੀ, ਇਸ ਕਰਕੇ ਇਸ ਪਿੰਡ ਦੇ ਨਾਲ ਮੇਰਾ ਜੁੜਾਵ ਸਭ ਤੋਂ ਜ਼ਿਆਦਾ ਹੈ। ਜੇਕਰ ਮੈਨੂੰ ਚੰਗਾ ਪ੍ਰਤੀਨਿਧੀ ਬਣਨਾ ਹੈ ਤਾਂ ਮੈਂ ਬਾਬੂਆਂ ਦੇ ਵਿੱਚ ਬੈਠ ਕੇ ਜਾਂ ਫਿਰ ਅਫਸਰਾਂ ਦੇ ਵਿੱਚ ਬੈਠ ਕੇ ਅਜਿਹੀ ਸਿੱਖ ਨਹੀਂ ਲੈ ਸਕਦਾ। ਅਸਲ ਸਿੱਖਿਆ ਤਾਂ ਮੈਨੂੰ ਪਿੰਡ ਦੇ ਤਜਰਬੇਕਾਰ ਲੋਕਾਂ ਤੋਂ ਹੀ ਮਿਲੇਗੀ। ਇਸ ਦੌਰਾਨ ਪ੍ਰਧਾਨ ਮੰਤਰੀ Narendra Modi ਨੇ ਕਿਹਾ ਕਿ ਸਾਨੂੰ ਹਰ ਥਾਂ ਦਾ, ਯਾਨੀ ਕਿ ਮੁਹੱਲੇ ਦਾ, ਪਿੰਡ ਦਾ ਜੇਕਰ ਵਿਕਾਸ ਕਰਨਾ ਹੈ, ਮੈਂ ਅਜਿਹੀ ਜਾਗਰਤੀ, ਅਜਿਹੀ ਸੰਵੇਦਨਸ਼ੀਲਤਾ ਲੋਕਾਂ ਦੇ ਵਿੱਚ ਪੈਦਾ ਕਰਨਾ ਚਾਹੁੰਦਾ ਹਾਂ ਜਿਸ ਦੇ ਨਾਲ ਬਹੁਪੱਖੀ ਵਿਕਾਸ ਹੋਵੇ। ਪਿੰਡ ਦੇ ਵਿੱਚ ਸਿੱਖਿਆ ਦਾ ਮਿਆਰ ਵੀ ਉੱਚਾ ਚੱਕਿਆ ਜਾਏਗਾ। ਇਸ ਦੇ ਨਾਲ ਹੀ ਸਿਹਤ ਕੇਂਦਰ ਵੀ ਖੋਲ੍ਹੇ ਜਾਣਗੇ। ਹਰ ਬੱਚੇ ਨੂੰ, ਹਰ ਕੁੜੀ ਨੂੰ ਸਿੱਖਿਆ ਜ਼ਰੂਰ ਦਿੱਤੀ ਜਾਏਗੀ। ਪਿੰਡ ਦਾ ਜਨਮ ਦਿਨ ਵੀ ਮਨਾਇਆ ਕਰਾਂਗੇ, ਜਿਸ ਦੇ ਵਿੱਚ ਪਿੰਡ ਦਾ ਹਰ ਵਿਅਕਤੀ ਉਸ ਦਿਨ ਮੌਜੂਦ ਰਹੇਗਾ। ਜਾਤੀਵਾਦ ਨੂੰ ਅਸੀਂ ਜੜ੍ਹੋਂ ਜ਼ਰੂਰ ਮੁਕਾਵਾਂਗੇ। ਇਸ ਦੇ ਨਾਲ ਹੀ ਪਰਿਵਾਰ ਦੇ ਵਿੱਚ ਬੇਟੀ ਦਾ ਜਨਮ ਹੋਵੇ, ਇਸ ਨੂੰ ਇੱਕ ਉਤਸਵ ਦੇ ਰੂਪ ਦੇ ਵਿੱਚ ਅਸੀਂ ਮਨਾਵਾਂਗੇ। ਮੈਂ ਛੋਟੀਆਂ ਗੱਲਾਂ ਕਰਦਾ ਹਾਂ ਪਰ ਵੱਡੇ ਕੰਮ ਕਰਨ ਦੇ ਸਮਰੱਥ ਹਾਂ।